ਤੇ ਤਖਤ ਚਵਰ ਛਤਰ ਜੀ ਕੇ ਮਾਲਕ, ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਸਾਡੇ ਸੰਸਾਰਕ ਜੀਵਾਂ ਤੇ ਤਰਸ ਕਰਕੇ ਸਤਿਗੁਰਾਂ ਨੇ ਅੰਮ੍ਰਿਤਮਈ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸੋ ਆਓ ਰਲ ਮਿਲ ਕੇ ਸਤਿਗੁਰਾਂ ਦੇ ਪਾਵਨ ਹੁਕਮ ਦੀ ਵਿਚਾਰ ਅੰਦਰ ਜੁੜੀਏ, ਮਨੋਬਿਰਤੀਆਂ ਕਰੀਏ ਇਕਾਗਰ, ਸੁਰਤੀਆਂ ਗੁਰੂ ਚਰਨਾਂ ਵਿੱਚ ਕੇਂਦਰਿਤ ਕਰੀਏ, ਗੁਰ ਉਪਦੇਸ਼ ਨੂੰ ਵਿਚਾਰੀਏ, ਸਮਝੀਏ, ਆਪਣੇ ਜੀਵਨ ਵਿੱਚ ਲਾਗੂ ਕਰੀਏ। ਸੋ ਸਤਿਗੁਰਾਂ ਨੇ ਜੋ ਅੱਜ ਦੇ ਹੁਕਮ ਦੁਆਰਾ ਬਖਸ਼ਿਸ਼ ਕੀਤੀ ਹੈ, ਕੀ ਬਖਸ਼ਿਸ਼ਾਂ ਸਤਿਗੁਰੂ ਜੀ ਕਰ ਰਹੇ ਨੇ, ਆਓ ਮਨੋਬਿਰਤੀਆਂ ਇਕਾਗਰ ਕਰੀਏ, ਸਮਝੀਏ ਜੀ। ਸੂਹੇ ਮਹੱਲਾ ਚੌਥਾ, ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਸੂਹੇ ਰਾਗ ਦੇ ਅੰਦਰ ਮਹੱਲਾ ਚੌਥਾ, ਭਾਵ ਚੌਥੇ ਸ਼ਹਿਨਸ਼ਾਹ, ਚੌਥੇ ਗੁਰਦੇਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਮੁਬਾਰਕ ਉਪਦੇਸ਼ ਹੈ। ਸਤਿਗੁਰਾਂ ਨੇ 735 ਅਤੇ 36 ਅੰਕ ਦੇ ਵਿਚਕਾਰ ਹੁਕਮ ਨੂੰ ਸੁਭਾਏਮਾਨ ਕੀਤਾ ਹੈ। ਸਤਿਗੁਰੂ ਜੀ ਹੁਕਮ ਦੁਆਰਾ ਕੀ ਬਖਸ਼ਿਸ਼ਾਂ ਕਰ ਰਹੇ ਨੇ? ਕਿਉਂਕਿ ਭਾਗਾਂ ਵਾਲਿਓ, ਗੁਰੂ ਰਾਮਦਾਸ ਮਹਾਰਾਜ ਜੀ ਰਹਿਮਤਾਂ ਦੇ ਦਾਤੇ ਨੇ, ਬਖਸ਼ਿਸ਼ਾਂ ਦੇ ਭੰਡਾਰ ਨੇ, ਗੁਣਾਂ ਦੇ ਖਜ਼ਾਨੇ ਨੇ। ਸਤਿਗੁਰਾਂ ਨੇ ਸਾਡੇ ਤੇ ਕੀ ਰਹਿਮਤ ਕੀਤੀ? ਆਓ ਭਾਵਨਾ ਰੂਪੀ ਝੋਲੀਆਂ ਗੁਰੂ ਚਰਨਾਂ ਵਿੱਚ ਫੈਲਾਈਏ, ਗੁਰੂ ਤੋਂ ਬਖਸ਼ਿਸ਼ਾਂ ਲਈਏ ਜੀ। ਮੇਰੇ ਰਾਮ ਹਰ ਜਨ ਅਰੋਗ ਭਏ, ਰਹਾਉ ਵਾਲੇ ਬੰਦ ਵਿੱਚ ਸਤਿਗੁਰਾਂ ਨੇ ਰਹਿਮਤ ਕੀਤੀ। ਸਤਿਗੁਰੂ ਜੀ ਕਹਿ ਰਹੇ ਨੇ, ਮੇਰੇ ਰਾਮ ਹਰ ਜਨ ਅਰੋਗ ਭਏ। ਗੁਰੂ ਜੀ ਕਹਿ ਰਹੇ ਨੇ, ਐ ਦੁਨੀਆ ਦੇ ਲੋਗੋ, ਜਿਨ੍ਹਾਂ ਨੇ ਗੁਰੂ ਕੇ ਚਰਨਾਂ ਵਿੱਚ ਆ ਕੇ ਗੁਰੂ ਤੋਂ ਸਿੱਖਿਆ ਲੈ ਕੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਨੂੰ ਧਿਆਇਆ, ਜਿਨ੍ਹਾਂ ਦੇ ਹਿਰਦੇ ਅੰਦਰ ਰੱਬ ਵਸ ਗਿਆ, ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚੋਂ ਰੱਬ ਨੂੰ ਦੇਖ ਲਿਆ। ਸਾਹਿਬ ਜੀ ਕਹਿ ਰਹੇ ਹਨ, ਵਸਦਾ ਅੰਦਰ ਹੈ, ਪਰ ਗੁਰੂ ਦੇ ਦਿਖਾਏ ਰਸਤੇ ਤੇ ਚੱਲ ਕੇ ਉਸ ਅੰਦਰ ਵਾਲੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਨੂੰ ਮਿਲ ਸਕਦੇ ਹਾਂ।
ਸਤਿਗੁਰਾਂ ਨੇ ਕਹਿ ਦਿੱਤਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੰਡਾਂ ਬ੍ਰਹਮੰਡਾਂ ਵਿੱਚ ਵਸਿਆ ਹੋਇਆ ਹੈ, ਉਹ ਤੇਰੇ ਪਿੰਡੇ ਵਿੱਚ, ਤੇਰੇ ਸਰੀਰ ਵਿੱਚ ਵੀ ਹੈ। ਮਿਲੇਗਾ ਕਿਵੇਂ? ਤੈਨੂੰ ਖੋਜ ਕਰਨੀ ਪਵੇਗੀ। ਜੋ ਖੋਜੈ ਸੋ ਪਾਵੈ, ਜੋ ਖੋਜੇਗਾ ਉਹ ਪਾ ਲਵੇਗਾ। ਸਤਿਗੁਰੂ ਜੀ ਕਹਿ ਰਹੇ ਹਨ, ਅੰਮ੍ਰਿਤ ਤੇਰੇ ਹਿਰਦੇ ਅੰਦਰ ਹੈ। ਅੰਦਰ ਅੰਮ੍ਰਿਤ ਖੂਹਟਾ ਅੰਮ੍ਰਿਤ ਭਰਿਆ, ਅੰਦਰ ਖੂਹਟਾ ਅੰਮ੍ਰਿਤ ਭਰਿਆ। ਸਤਿਗੁਰੂ ਜੀ ਕਹਿ ਰਹੇ ਹਨ, ਤੇਰੇ ਹਿਰਦੇ ਅੰਦਰ ਅੰਮ੍ਰਿਤ ਰੂਪੀ ਖੂਹ ਭਰਿਆ ਹੋਇਆ ਹੈ। ਦਿਖਾਈ ਕਿਵੇਂ ਦੇਵੇਗਾ? ਅੰਦਰ ਖੂਹਟਾ ਅੰਮ੍ਰਿਤ ਭਰਿਆ, ਗੁਰ ਸ਼ਬਦੇ ਕਾਢ ਪੀਐ ਪਨਹਾਰੀ। ਸਤਿਗੁਰੂ ਜੀ ਕਹਿ ਰਹੇ ਹਨ, ਕਿਵੇਂ ਅੰਮ੍ਰਿਤ ਨੂੰ ਪੀ ਸਕਦਾ ਹੈ? ਕਿਵੇਂ ਆਪਣੇ ਹਿਰਦੇ ਵਿੱਚੋਂ ਅੰਮ੍ਰਿਤ ਰੂਪੀ ਖੂਹ ਨੂੰ ਦੇਖ ਸਕਦਾ ਹੈ, ਚੱਖ ਸਕਦਾ ਹੈ? ਸਤਿਗੁਰੂ ਜੀ ਕਹਿ ਰਹੇ ਨੇ, ਗੁਰ ਸ਼ਬਦੇ ਕਾਢ ਪੀਐ ਪਨਹਾਰੀ। ਗੁਰੂ ਕੀ ਸੰਗਤ ਵਿੱਚ ਆ ਕੇ ਗੁਰੂ ਕੇ ਸ਼ਬਦ ਦੇ ਵਿੱਚੋਂ ਇਹ ਸਮਝ ਮਿਲੇਗੀ। ਸਤਿਗੁਰੂ ਜੀ ਕਹਿ ਰਹੇ ਨੇ, ਜਦੋਂ ਗੁਰੂ ਤੋਂ ਗਿਆਨ ਲਵੇਂਗਾ, ਜਦੋਂ ਗੁਰੂ ਤੋਂ ਸਮਝ ਲਵੇਂਗਾ, ਜਦੋਂ ਗੁਰੂ ਕੇ ਹੁਕਮਾਂ ਅਨੁਸਾਰ ਚੱਲੇਗਾ, ਅੰਦਰ ਅਰੋਗ ਹੋ ਜਾਵੇਗਾ। ਜਦੋਂ ਅੰਦਰ ਅਰੋਗ ਹੋ ਗਿਆ, ਕਾਮ, ਕ੍ਰੋਧ, ਅਰ ਲੋਭ, ਮੋਹ, ਅਹੰਕਾਰ ਤੇ ਕਾਬੂ ਪਾ ਲਿਆ, ਆਧ ਬਿਆਧ ਉਪਾਧ ਦੇ ਰੋਗ ਖਤਮ ਹੋ ਗਏ। ਸਤਿਗੁਰੂ ਜੀ ਕਹਿ ਰਹੇ ਹਨ, ਫਿਰ ਤੇਰੀ ਅੰਦਰ ਵਾਲੀ ਮੱਤ ਅਰੋਗ ਹੋ ਜਾਵੇਗੀ, ਅੰਦਰ ਵਾਲੇ ਵਿਕਾਰ ਧੋਤੇ ਜਾਣਗੇ, ਜਨਮਾਂ ਜਨਮਾਂ ਦੀ ਮੈਲ ਧੋਤੀ ਜਾਵੇਗੀ, ਤੇਰਾ ਮਨ ਅਰੋਗ ਹੋ ਜਾਵੇਗਾ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਚੌਕੀ ਚੌਗਿਰਦ ਹਮਾਰੇ। ਸਤਿਗੁਰੂ ਜੀ ਕਹਿ ਰਹੇ ਨੇ, ਜਦੋਂ ਗੁਰੂ ਕੇ ਚਰਨਾਂ ਵਿੱਚ ਆਇਆ, ਗੁਰੂ ਨੇ ਤੇਰੇ ਚੌਗਿਰਦੇ ਇੱਕ ਐਸੀ ਬਖਸ਼ਿਸ਼ ਕਰ ਦੇਣੀ ਹੈ, ਤੇਰੇ ਮਨ ਦੇ ਵਿੱਚ ਵਿਕਾਰ ਫਿਰ ਹਾਵੀ ਨਹੀਂ ਹੋਣਗੇ, ਤੇਰੇ ਮਨ ਨੂੰ ਪੋਹ ਨਹੀਂ ਸਕਣਗੇ, ਤੇਰੇ ਮਨ ਨੂੰ ਠੱਗ ਨਹੀਂ ਸਕਣਗੇ, ਤੇਰੇ ਮਨ ਨੂੰ ਭਰਮਾ ਨਹੀਂ ਸਕਣਗੇ, ਤੇਰੇ ਮਨ ਨੂੰ ਸੰਸਾਰ ਦੇ ਵਿਕਾਰਾਂ ਦੇ ਵਿੱਚ ਖਚਤ ਨਹੀਂ ਹੋਣ ਦੇਣਗੇ, ਤੇਰੇ ਮਨ ਨੂੰ ਇਤਨਾ ਸੁਚੇਤ ਗੁਰੂ ਕੀ ਬਾਣੀ ਕਰ ਦੇਵੇਗੀ। ਸਾਹਿਬ ਕਹਿ ਰਹੇ ਨੇ, ਗਿਆਨੀ ਹੋਏ ਸੋ ਚੇਤੰਨ ਹੋਏ। ਜਦੋਂ ਗਿਆਨਵਾਨ ਹੋ ਗਿਆ, ਰੌਸ਼ਨ ਦਿਮਾਗ ਹੋ ਗਿਆ, ਤੇ ਸਤਿਗੁਰੂ ਜੀ ਕਹਿ ਰਹੇ ਹਨ, ਚੁਕੰਨਾ ਹੋ ਜਾਵੇਂਗਾ, ਸੰਸਾਰ ਦੇ ਭਰਮਾਂ ਦੇ ਵਿੱਚ ਨਹੀਂ ਪਵੇਂਗਾ, ਕਿਉਂਕਿ ਅੰਦਰ ਨਾਮ ਦ੍ਰਿੜ ਹੋ ਗਿਆ ਹੈ, ਅੰਦਰ ਗੁਰੂ ਕਾ ਗਿਆਨ ਵਸ ਗਿਆ ਹੈ, ਅੰਦਰ ਗੁਰੂ ਕੀ ਬੰਦਗੀ ਵਸ ਗਈ ਹੈ, ਤੇ ਸਤਿਗੁਰਾਂ ਦੀ ਰਹਿਮਤ ਸਦਕਾ ਮਨ ਅਰੋਗ ਹੋ ਗਿਆ ਹੈ ਜੀ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਹਉਮੈ ਤੇ ਕਾਬੂ ਕਿਵੇਂ ਪਾਇਆ? ਸਤਿਗੁਰੂ ਜੀ ਕਹਿ ਰਹੇ ਹਨ, ਬੜਾ ਪੁਰਾਣਾ ਰੋਗ ਹੈ, ਬੜਾ ਦੀਰਘ ਰੋਗ ਹੈ, ਬੜਾ ਵੱਡਾ ਰੋਗ ਹੈ, ਕਈ ਜਨਮਾਂ ਤੋਂ ਇਸ ਰੋਗ ਨੂੰ ਨਾਲ ਲਈ ਫਿਰਦਾ ਹੈ। ਸਤਿਗੁਰੂ ਜੀ ਕਹਿ ਰਹੇ ਨੇ, ਵੇਖੋ, ਸਰੀਰ ਭਾਵੇਂ ਬਦਲ ਗਿਆ, ਮਨੁੱਖ ਇੱਕ ਜੂਨ ਤੋਂ ਦੂਸਰੀ ਜੂਨ ਦੇ ਵਿੱਚ ਆਇਆ। ਸਤਿਗੁਰੂ ਜੀ ਕਹਿ ਰਹੇ ਹਨ, ਸਰੀਰ ਭਾਵੇਂ ਬਦਲੀ ਗਏ, ਪਰ ਅੰਦਰ ਦੀ ਹਉਮੈ ਨਹੀਂ ਬਦਲੀ। ਅੰਦਰ ਮਨ ਹੋਰ ਕਾਲਾ ਹੁੰਦਾ ਗਿਆ, ਮਨ ਨੂੰ ਕਾਲਖ ਲੱਗਦੀ ਗਈ। ਤੇ ਸਤਿਗੁਰੂ ਜੀ ਕਹਿ ਰਹੇ ਹਨ, ਇਤਨਾ ਕਾਲਾ ਹੋ ਗਿਆ, ਇਤਨੀ ਮੱਤ ਮੈਲੀ ਹੋ ਗਈ, ਤੇ ਕਿਵੇਂ ਇਹ ਸਵੱਛ ਹੋਵੇਗੀ? ਕਿਉਂਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਸਤਿਗੁਰਾਂ ਨੇ ਕਹਿ ਦਿੱਤਾ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹ। ਸਾਹਿਬ ਜੀ ਕਹਿ ਰਹੇ ਹਨ, ਜੇ ਤੂੰ ਆਪਣੀ ਦੇਹ ਨੂੰ ਧੋਈ ਜਾਵੇਂ, 100-100 ਵਾਰ ਧੋਵੇਂ, ਇੱਕ ਵਾਰ ਨਹੀਂ। ਸਤਿਗੁਰਾਂ ਨੇ 100-100 ਵਾਰ ਦੀ ਗੱਲ ਕੀਤੀ। ਕਹਿਣ ਲੱਗੇ, ਭਾਵੇਂ ਧਾਰਮਿਕ ਸਥਾਨਾਂ ਤੇ ਜਾ ਕੇ ਇਸ਼ਨਾਨ ਕਰਦਾ ਰਹੀਂ, ਕੇਵਲ ਸਰੀਰ ਧੋਣ ਦੇ ਨਾਲ ਮਨ ਨਹੀਂ ਧੋਤਾ ਜਾਵੇਗਾ। ਮਨ ਧੋਣ ਦੇ ਨਾਲ ਤੈਨੂੰ ਆਪਣੇ ਵਿਚਾਰ ਬਦਲਣੇ ਪੈਣਗੇ। ਮਨ ਧੋਣ ਦੇ ਲਈ ਤੈਨੂੰ ਆਪਣਾ ਕਿਰਦਾਰ ਬਦਲਣਾ ਪਵੇਗਾ। ਮਨ ਧੋਣ ਦੇ ਲਈ ਅੰਦਰ ਦੇ ਖਿਆਲਾਤ ਬਦਲਣੇ ਪੈਣਗੇ। ਮਨ ਧੋਣ ਦੇ ਲਈ ਗੁਰੂ ਕੀ ਸੰਗਤ ਵਿੱਚ ਆ ਕੇ ਬੈਠਣਾ ਪਵੇਗਾ। ਮਨ ਧੋਣ ਦੇ ਲਈ ਗੁਰੂ ਕਾ ਗਿਆਨ ਲੈ ਕੇ ਇਸ ਮਨ ਨੂੰ ਧੋ ਸਕਦਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਤੇਰੀ ਮੱਤ ਪਾਪਾਂ ਦੇ ਨਾਲ, ਵਿਕਾਰਾਂ ਦੇ ਨਾਲ ਭਰ ਗਈ ਹੈ। ਤੇ ਸਾਹਿਬ ਜੀ ਕਹਿ ਰਹੇ ਹਨ, ਉਹ ਧੋਪੈ ਨਾਵੈ ਕੈ ਰੰਗ, ਉਹ ਨਾਮ ਰੂਪੀ ਜਲ ਦੇ ਨਾਲ ਧੋਤੀ ਜਾਵੇਗੀ। ਤੇ ਨਾਮ ਰੂਪੀ ਜਲ ਗੁਰੂ ਕੀ ਬਾਣੀ ਹੈ। ਇਸ ਲਈ ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਜਿਨ੍ਹਾਂ ਨੇ ਗੁਰੂ ਕੇ ਬਚਨਾਂ ਨੂੰ ਮੰਨ ਲਿਆ, ਜਿਨ੍ਹਾਂ ਨੇ ਗੁਰੂ ਕੇ ਬਚਨਾਂ ਨੂੰ ਸੁਣ ਲਿਆ, ਜਿਨ੍ਹਾਂ ਨੇ ਗੁਰੂ ਕੇ ਬਚਨਾਂ ਤੇ ਪਹਿਰਾ ਦਿੱਤਾ। ਗੁਰਮੁਖੋ, ਗੁਰ ਉਪਦੇਸ਼ ਹੀ ਗੁਰੂ ਕੀ ਬਾਣੀ ਹੈ, ਗੁਰੂ ਕੀ ਬਾਣੀ ਹੀ ਗੁਰੂ ਕਾ ਗਿਆਨ ਹੈ, ਗੁਰੂ ਕੀ ਬਾਣੀ ਨੂੰ ਹੀ ਅਸੀਂ ਮੰਨਣਾ ਹੈ। ਸਾਹਿਬ ਕਹਿ ਰਹੇ ਹਨ, ਜਦੋਂ ਬਾਣੀ ਨੂੰ ਮੰਨ ਲਵੇਂਗਾ, ਗੁਰਬਾਣੀ ਕਹੈ। ਵੇਖੋ, ਬਾਣੀ ਸਾਨੂੰ ਉਪਦੇਸ਼ ਦੁਆਰਾ ਕਹਿ ਰਹੀ ਹੈ, ਸੇਵਕ ਜਨ ਮਾਨੈ। ਸੇਵਕ ਦਾ ਫਰਜ਼ ਹੈ ਗੁਰੂ ਕੀ ਬਾਣੀ ਦੇ ਹੁਕਮ ਨੂੰ ਮੰਨ ਲੈਣਾ। ਸਾਹਿਬ ਕਹਿ ਰਹੇ ਹਨ, ਫਿਰ ਪ੍ਰਤੱਖ ਗੁਰੂ ਨਿਸਤਾਰੇ। ਜਦੋਂ ਗੁਰੂ ਦੇ ਹੁਕਮ ਨੂੰ ਸੁਣ ਲਿਆ, ਗੁਰੂ ਦੇ ਹੁਕਮ ਨੂੰ ਮੰਨ ਲਿਆ, ਸਾਹਿਬ ਕਹਿ ਰਹੇ ਹਨ, ਕੀ ਖੇਡ ਬਣ ਜਾਵੇਗੀ? ਪ੍ਰਤੱਖ ਗੁਰੂ ਨਿਸਤਾਰੇ, ਤੇਰੇ ਹਿਰਦੇ ਵਿੱਚੋਂ ਗੁਰੂ ਪ੍ਰਤੱਖ ਤੈਨੂੰ ਦੀਦਾਰ ਦੇਵੇਗਾ। ਕਿਉਂਕਿ ਭਾਗਾਂ ਵਾਲਿਓ, 35 ਮਹਾਂਪੁਰਸ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਬਿਰਾਜਮਾਨ ਨੇ। ਤੇ ਗੁਰਮੁਖੋ, ਉਹਨਾਂ 35ਆਂ ਦੇ ਦੀਦਾਰ ਸਾਨੂੰ ਹੋ ਜਾਣਗੇ ਜੇ ਭਾਵਨਾ ਦੇ ਨਾਲ ਬਾਣੀ ਪੜ੍ਹੀਏ।
ਜੇ ਪਿਆਰ ਦੇ ਨਾਲ ਬਾਣੀ ਪੜ੍ਹੀਏ, ਛੇ ਗੁਰੂ ਸਾਹਿਬਾਨ, ਚਾਰ ਗੁਰਸਿੱਖ ਤੇ ਗੁਰਮੁਖੋ 11 ਭੱਟ, 15 ਭਗਤ, ਸਾਨੂੰ ਸਾਰਿਆਂ ਦੇ ਦੀਦਾਰ ਗੁਰੂ ਕੀ ਬਾਣੀ ਵਿੱਚੋਂ ਹੋ ਜਾਣਗੇ, ਜੇ ਭਾਵਨਾ ਦੇ ਨਾਲ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਪੜ੍ਹੀਏ। ਇਸ ਲਈ ਗੁਰਬਚਨੀ, ਗੁਰੂ ਕੀ ਬਾਣੀ ਗੁਰੂ ਕੇ ਬਚਨ ਨੇ। ਜਿਨ੍ਹਾਂ ਜਪਿਆ ਮੇਰਾ ਹਰ ਹਰ, ਜਿਨ੍ਹਾਂ ਨੇ ਗੁਰੂ ਕੇ ਬਚਨਾਂ ਨੂੰ ਸੁਣ ਕੇ ਮੰਨ ਲਿਆ, ਸਾਹਿਬ ਜੀ ਕਹਿ ਰਹੇ ਹਨ, ਤਿਨ ਕੇ ਹਉਮੈ ਰੋਗ ਗਏ। ਉਹਨਾਂ ਦੇ ਅੰਦਰ ਦੇ ਗੁਰੂ ਨੇ ਰੋਗ ਕੱਟ ਦਿੱਤੇ, ਅੰਦਰ ਦੇ ਵਿਕਾਰ ਉਹਨਾਂ ਦੇ ਗੁਰੂ ਨੇ ਕੱਟ ਦਿੱਤੇ, ਅੰਦਰ ਮਤ ਸਵੱਛ ਕਰ ਦਿੱਤੇ। ਤੇ ਭਾਗਾਂ ਵਾਲਿਓ, ਰਹਾਉ ਵਾਲੇ ਬੰਦ ਵਿੱਚ ਜੋ ਸਤਿਗੁਰਾਂ ਨੇ ਰਹਿਮਤਾਂ ਕੀਤੀਆਂ, ਆਪਣੇ ਹਿਰਦਿਆਂ ਅੰਦਰ ਵਸਾ ਲਈਏ। ਰਹਾਉ ਤੋਂ ਭਾਵ ਰੁਕਣਾ, ਵਿਚਾਰਨਾ, ਸਮਝਣਾ। ਜਿਨ ਕੈ ਅੰਤਰ ਵਸਿਆ ਮੇਰਾ ਹਰਿ ਹਰਿ, ਤਿਨ ਕੇ ਸਭ ਰੋਗ ਗਵਾਏ। ਸਤਿਗੁਰੂ ਜੀ ਕਹਿ ਰਹੇ ਹਨ, ਜਿਨ੍ਹਾਂ ਦੇ ਅੰਦਰ ਰੱਬ ਜੀ ਦਾ ਨਾਮ ਵਸ ਗਿਆ, ਜਿਨ੍ਹਾਂ ਦੇ ਅੰਦਰ ਗੁਰੂ ਕਾ ਹੁਕਮ ਵਸ ਗਿਆ, ਸਤਿਗੁਰਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ, ਜਿਨ ਕੈ ਅੰਤਰ ਵਸਿਆ ਮੇਰਾ ਹਰਿ ਹਰਿ, ਤਿਨ ਕੇ ਸਭ ਰੋਗ ਗਵਾਏ। ਬੜੇ ਸਿੱਧੇ ਜਿਹੇ, ਬੜੇ ਸਪਸ਼ਟ ਅਰਥ ਨੇ। ਸਾਹਿਬ ਕਹਿ ਰਹੇ ਹਨ, ਜਿਨ੍ਹਾਂ ਨੇ ਗੁਰੂ ਕੇ ਹੁਕਮ ਨੂੰ ਆਪਣੇ ਅੰਦਰ ਵਸਾ ਲਿਆ, ਜਿਨ੍ਹਾਂ ਨੇ ਗੁਰੂ ਕੇ ਹੁਕਮ ਨੂੰ ਮੰਨ ਲਿਆ ਤੇ ਆਪਣਾ ਜੀਵਨ ਸਚਿਆਰ ਕਰ ਲਿਆ। ਸਤਿਗੁਰਾਂ ਨੇ ਬਾਣੀ ਵਿੱਚ ਕਹਿ ਦਿੱਤਾ, ਕਿਵ ਸਚਿਆਰਾ ਹੋਈਐ, ਕਿਵੇਂ ਸਚਿਆਰ ਬਣਿਆ ਜਾਵੇ। ਕਿਵ ਕੂੜੈ ਟੁੱਟੈ ਪਾਲ, ਇਹ ਕੂੜ ਦੀ ਪਾਲ, ਕੂੜ ਦੀ ਕੰਧ ਮੇਰੀਆਂ ਅੱਖਾਂ ਦੇ ਅੱਗੋਂ ਕਿਵੇਂ ਹਟੇ, ਕੂੜ ਦਾ ਪਰਦਾ ਕਿਵੇਂ ਦੂਰ ਕੀਤਾ ਜਾ ਸਕੇ, ਸੰਸਾਰ ਦੀ ਸਮਝ ਕਿਸ ਤਰ੍ਹਾਂ ਆਵੇ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਹਨ, ਆ ਸਿੱਖਾ, ਮੈਂ ਤੈਨੂੰ ਸਮਝਾਉਣਾ ਹਾਂ। ਕਿਉਂਕਿ ਭਾਗਾਂ ਵਾਲਿਓ, ਸਤਿਗੁਰੂ ਜੀ ਸਾਨੂੰ ਆਵਾਜ਼ਾਂ ਮਾਰ ਰਹੇ ਨੇ, ਸਤਿਗੁਰੂ ਜੀ ਬਾਹਾਂ ਫੈਲਾਈ ਬੈਠੇ ਨੇ, ਪਰ ਮਨੁੱਖ ਆ ਕੇ ਗੁਰੂ ਕੀ ਗੋਦ ਵਿੱਚ ਬੈਠਣਾ ਨਹੀਂ ਚਾਹੁੰਦਾ। ਮਨੁੱਖ ਗੁਰੂ ਕੇ ਚਰਨਾਂ ਵਿੱਚ ਬੈਠਣਾ ਨਹੀਂ ਚਾਹੁੰਦਾ। ਤੇ ਭਾਗਾਂ ਵਾਲਿਓ, ਜੋ ਗੁਰੂ ਕੇ ਚਰਨਾਂ ਵਿੱਚ ਆ ਕੇ ਬੈਠੇ, ਗੁਰ ਉਪਦੇਸ਼ ਸੁਣ ਲਿਆ, ਸਤਿਗੁਰੂ ਜੀ ਕਹਿ ਰਹੇ ਹਨ, ਫਿਰ ਜੀਵਨ ਬਣ ਜਾਂਦਾ ਹੈ, ਆਪ ਜਪੈ ਅਵਰੈ ਨਾਮ ਜਪਾਵੈ। ਆਪ ਵੀ ਜਪਦਾ ਹੈ, ਹੋਰਨਾਂ ਨੂੰ ਵੀ ਪ੍ਰੇਰੇਗਾ, ਬੜਾ ਆਨੰਦ ਹੈ ਗੁਰੂ ਕੀ ਸੰਗਤ ਵਿੱਚ। ਹੋਰਨਾਂ ਨੂੰ ਵੀ ਪ੍ਰੇਰੇਗਾ, ਬੜੇ ਸੁੱਖ ਨੇ ਗੁਰੂ ਕੇ ਚਰਨਾਂ ਵਿੱਚ। ਹੋਰਨਾਂ ਨੂੰ ਵੀ ਪ੍ਰੇਰੇਗਾ, ਗੁਰੂ ਕੀ ਬਾਣੀ ਦੇ ਵਿੱਚ ਬੜਾ ਰਸ ਹੈ। ਜਦੋਂ ਭਾਗਾਂ ਵਾਲਿਓ ਸਾਡੇ ਜੀਵਨ ਦਾ ਹਿੱਸਾ ਗੁਰੂ ਕੀ ਬਾਣੀ ਬਣ ਗਈ, ਫਿਰ ਸੰਸਾਰ ਦੇ ਪਦਾਰਥ ਵੀ ਚੰਗੇ ਨਹੀਂ ਲੱਗਣੇ।
ਸੰਸਾਰ ਦੇ ਰਸ ਵੀ ਚੰਗੇ ਨਹੀਂ ਲੱਗਣੇ, ਸੰਸਾਰ ਦੇ ਰਸਾਂ ਤੋਂ ਉਪਰਾਮ ਹੋ ਜਾਂਦਾ ਹੈ, ਕਿਉਂਕਿ ਜਿੱਡਾ ਵੱਡਾ ਸੁੱਖ ਗੁਰੂ ਕੀ ਬਾਣੀ ਦੇ ਵਿੱਚ ਹੈ, ਪਾਤਸ਼ਾਹ ਜੀ ਕਹਿ ਰਹੇ ਨੇ, ਸੰਸਾਰ ਦੇ ਰਸਾਂ ਦੇ ਵਿੱਚ ਨਹੀਂ। ਸਾਹਿਬ ਕਹਿ ਰਹੇ ਹਨ, ਭਾਗਾਂ ਵਾਲਿਓ, ਜਿਸ ਨੇ ਗੁਰੂ ਕੇ ਚਰਨਾਂ ਵਿੱਚ ਭਾਵਨਾ ਦੇ ਨਾਲ ਅਰਜ਼ੋਈ ਕੀਤੀ ਤੇ ਉਸ ਨੇ ਗੁਰੂ ਕੇ ਗੁਣਾਂ ਨੂੰ ਸਮਝਿਆ, ਤੇ ਸਤਿਗੁਰਾਂ ਨੇ ਕਹਿ ਦਿੱਤਾ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਜਿਨ੍ਹਾਂ ਦੇ ਹਿਰਦੇ ਅੰਦਰ ਗੁਰੂ ਕਾ ਗਿਆਨ ਵਸ ਗਿਆ, ਅੰਦਰ ਦੀ ਬਿਰਤੀ ਬਣ ਜਾਂਦੀ ਹੈ, ਦਾਤਾ ਜੀ, ਤੂੰ ਅਸੀਮ ਹੈ, ਤੂੰ ਅਗਾਧ ਬੋਧ ਹੈ, ਤੇਰੀ ਡੂੰਘਾਈ ਚੌੜਾਈ ਨਾਪੀ ਨਹੀਂ ਜਾ ਸਕਦੀ, ਤੇਰਾ ਉਰਾਰ ਪਾਰ ਨਹੀਂ ਹੈ। ਸਾਹਿਬ ਜੀ ਕਹਿ ਰਹੇ ਨੇ, ਫਿਰ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ? ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਤੇ ਗੁਣਾਂ ਦਾ ਖਜ਼ਾਨਾ ਹੈ, ਗੁਣਾਂ ਦਾ ਮਾਲਕ ਹੈ। ਤੁਮਰੀ ਮਹਿਮਾ ਵਰਣ ਨਾ ਸਕਉ। ਤੇਰੀ ਮਹਿਮਾ ਮੈਂ ਪੂਰਨ ਤੌਰ ਤੇ ਬਿਆਨ ਨਹੀਂ ਕਰ ਸਕਦਾ। ਭਾਗਾਂ ਵਾਲਿਓ, ਇੱਕ ਪੰਕਤੀ ਦੇ ਅਰਥ ਲੈ ਲਈਏ, ਮਨੁੱਖ ਦਾ ਜੀਵਨ ਸਮਾਪਤ ਹੋ ਜਾਵੇਗਾ, ਪਰ ਸਤਿਗੁਰਾਂ ਦੀ ਬਾਣੀ ਇਤਨੀ ਅਗਾਧ ਬੋਧ ਹੈ, ਇੱਕ ਪੰਕਤੀ ਦੇ ਅਰਥ ਸਮਾਪਤ ਨਹੀਂ ਹੋਣਗੇ। ਗੁਰੂ ਕੀ ਬਾਣੀ ਬੜੀ ਅਸੀਮ ਹੈ। ਤੁਮਰੀ ਮਹਿਮਾ ਵਰਣ ਨਾ ਸਕਉ, ਤੂੰ ਠਾਕੁਰ ਊਚ ਭਗਵਾਨਾ। ਤੁਸੀਂ ਠਾਕੁਰ ਹੋ, ਦਾਤੇ ਹੋ, ਭਗਵਾਨ ਹੋ। ਸਾਹਿਬ ਜੀ ਕਹਿ ਰਹੇ ਹਨ, ਤੇਰੇ ਗੁਣਾਂ ਦਾ ਮੈਂ ਵਰਣਨ ਨਹੀਂ ਕਰ ਸਕਦਾ, ਕਿਉਂਕਿ ਤੇਰੇ ਗੁਣ ਅਨੇਕ ਨੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਇਸ ਲਈ ਸਤਿਗੁਰੂ ਜੀ ਕਹਿ ਰਹੇ ਹਨ, ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦੇ ਹਿਰਦੇ ਅੰਦਰ ਉਹ ਦਾਤਾ ਵਸ ਗਿਆ, ਜਿਨ੍ਹਾਂ ਦੇ ਹਿਰਦੇ ਅੰਦਰ ਉਹ ਗੁਣੀ ਨਿਧਾਨ ਵਸ ਗਿਆ, ਜਿਨ੍ਹਾਂ ਦੇ ਹਿਰਦੇ ਅੰਦਰ ਗਿਆਨ ਵਸ ਗਿਆ, ਜਿਨ ਕੈ ਅੰਤਰ ਵਸਿਆ ਮੇਰਾ ਹਰਿ ਹਰਿ, ਤਿਨ ਕੇ ਸਭ ਰੋਗ ਗਵਾਏ। ਉਹਨਾਂ ਦੇ ਜੀਵਨ ਕਾਲ ਵਿੱਚੋਂ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਭਾਗਾਂ ਵਾਲਿਓ, ਜੇ ਮਨ ਸੁਖਾਲਾ ਹੋ ਗਿਆ, ਦੁੱਖ ਜਰਨ ਦੀ ਅੰਦਰ ਸਮਤਾ ਵੀ ਆ ਜਾਵੇਗੀ, ਦੁੱਖ ਜਰਨ ਦੀ ਅੰਦਰ ਸ਼ਕਤੀ ਵੀ ਆ ਜਾਵੇਗੀ, ਹਾਲਾਤਾਂ ਦੇ ਨਾਲ ਲੜਨ ਦੀ ਸ਼ਕਤੀ ਆ ਜਾਵੇਗੀ। ਮਨੁੱਖ ਤੇ ਭਾਗਾਂ ਵਾਲਿਓ ਥੋੜ੍ਹਾ ਜਿਹਾ ਸਮਾਂ ਔਖਾ ਆ ਗਿਆ, ਮਨੁੱਖ ਬੜਾ ਰੋਂਦਾ ਹੈ, ਕੁਰਲਾਉਂਦਾ ਹੈ, ਤੇ ਭਾਗਾਂ ਵਾਲਿਓ ਜੇ ਸੁੱਖ ਆਇਆ, ਮਨੁੱਖ ਬੜਾ ਹੱਸਦਾ ਹੈ ਤੇ ਰੱਬ ਨੂੰ ਵੀ ਭੁੱਲ ਜਾਂਦਾ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਇਹ ਬਾਤ ਚੇਤਾ ਰੱਖੀਂ, ਅੱਜ ਸੁੱਖ ਤੇਰੇ ਜੀਵਨ ਵਿੱਚ ਹੈ, ਦੁੱਖ ਤੇ ਕੱਲ੍ਹ ਨੂੰ ਆਵੇਗਾ ਹੀ ਆਵੇਗਾ, ਕਿਉਂਕਿ ਭਾਗਾਂ ਵਾਲਿਓ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਜੇ ਸੁੱਖ ਦੇ ਵਿੱਚ ਬੜਾ ਸੁਖਾਲਾ ਹੈ, ਦੁੱਖ ਦਾ ਸਾਹਮਣਾ ਕਰਨ ਦੀ ਗੁਰੂ ਤੈਨੂੰ ਤਾਕਤ ਦੇ ਰਿਹਾ ਹੈ। ਸਤਿਗੁਰਾਂ ਨੇ ਕਹਿ ਦਿੱਤਾ, ਸੁੱਖ ਦਾਤ ਨੇ ਤੇ ਚੇਤਾ ਰੱਖ, ਦੁੱਖ ਵੀ ਦਾਤ ਨੇ।
ਸੋ ਦੁਖ ਦਾਰੂ ਸੁਖ ਰੋਗ ਭਇਆ। ਸੁੱਖਾਂ ਦੇ ਵਿੱਚ ਕੇਵਲ ਤੇਰੇ ਮਨ ਨੂੰ ਰੋਗ ਹੀ ਲੱਗਣੇ ਨੇ। ਤੇ ਸਾਹਿਬ ਕਹਿ ਰਹੇ ਹਨ, ਦੁੱਖ ਇਸ ਰੋਗ ਦੀ ਦਾਰੂ ਹੈ। ਦੁੱਖ ਦੇ ਵਿੱਚ ਤੂੰ ਰੱਬ ਨੂੰ ਚੇਤੇ ਕਰੇਂਗਾ, ਗੁਰੂ ਕੇ ਚਰਨਾਂ ਵਿੱਚ ਆਵੇਂਗਾ, ਅੰਦਰੋਂ ਅਰਦਾਸ ਦੁਖੀ ਹਿਰਦੇ ਦੇ ਵਿੱਚੋਂ ਨਿਕਲੇਗੀ ਤੇ ਗੁਰੂ ਕਹਿ ਰਿਹਾ ਹੈ ਚੇਤਾ ਰੱਖੀਂ, ਫਿਰ ਅੰਦਰ ਦੀ ਖੇਡ ਗੁਰੂ ਬਣਾ ਦੇਵੇਗਾ। ਦੁੱਖ ਦੇ ਸਮੇਂ ਦੇ ਵਿੱਚ ਹੀ ਗੁਰੂ ਦੇ ਨਾਲ ਪਿਆਰ ਪੈਣਾ ਹੈ, ਦੁੱਖ ਦੇ ਸਮੇਂ ਦੇ ਵਿੱਚ ਹੀ ਗੁਰੂ ਦੇ ਨਾਲ ਤੂੰ ਗੁਰੂ ਕੀ ਸੰਗਤ ਵਿੱਚ ਆ ਕੇ ਬੈਠੇਗਾ। ਸਾਹਿਬ ਕਹਿ ਰਹੇ ਹਨ, ਨਿਰੇ ਸੁੱਖ ਹੋਣਗੇ, ਰੋਗਾਂ ਦਾ ਕਾਰਨ ਬਣਨਗੇ। ਜੇ ਤੇਰੇ ਜੀਵਨ ਅੰਦਰ ਥੋੜ੍ਹਾ ਜਿਹਾ ਸੁੱਖ ਆਇਆ, ਤੈਨੂੰ ਰੱਬ ਚੇਤੇ ਕਰਾ ਦੇਵੇਗਾ। ਇਸ ਲਈ ਸਾਹਿਬ ਜੀ ਕਹਿ ਰਹੇ ਹਨ, ਤਿਨ ਕੇ ਸਭ ਰੋਗ ਗਵਾਏ। ਜਿਨ੍ਹਾਂ ਦੇ ਅੰਦਰ ਗੁਰੂ ਵਸ ਗਿਆ, ਉਹਨਾਂ ਦੇ ਸਾਰੇ ਰੋਗ ਖਤਮ ਹੋ ਗਏ ਜੀ। ਤੇ ਮੁਕਤ ਭਏ ਜਿਨ ਹਰਿ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਸਾਹਿਬ ਜੀ ਕਹਿ ਰਹੇ ਹਨ, ਉਹਨਾਂ ਦਾ ਅੰਤਰ ਆਤਮਾ ਮੁਕਤ ਹੋ ਗਿਆ, ਉਹਨਾਂ ਦਾ ਮਨ ਮੁਕਤ ਹੋ ਗਿਆ, ਉਹ ਜੀਵਨ ਮੁਕਤ ਹੋ ਗਏ। ਜਿਨ ਹਰਿ ਨਾਮ ਧਿਆਇਆ, ਜਿਨ੍ਹਾਂ ਨੇ ਗੁਰੂ ਕੇ ਨਾਮ ਨੂੰ ਧਿਆਉਣਾ ਕੀਤਾ, ਤਿਨ ਪਵਿੱਤ ਪਰਮ ਪਦ ਪਾਏ, ਉਹ ਪਰਮ ਗਤੀ ਨੂੰ ਪ੍ਰਾਪਤ ਹੋ ਗਏ। ਆਪਣਾ ਮਨ ਪਵਿੱਤਰ ਕਰ ਲਿਆ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਓ। ਸਤਿਗੁਰੂ ਜੀ ਕਹਿ ਰਹੇ ਹਨ, ਆਪਣੇ ਮਨ ਨੂੰ ਗੁਰੂ ਕੀ ਬਾਣੀ ਸਦਕਾ ਨਿਰਮਲ ਕਰ, ਆਪਣੇ ਮਨ ਨੂੰ ਗੁਰੂ ਕੀ ਸੰਗਤ ਵਿੱਚ ਆ ਕੇ ਨਿਰਮਲ ਕਰ, ਆਪਣੇ ਮਨ ਨੂੰ ਗੁਰੂ ਕੇ ਗਿਆਨ ਸਦਕਾ ਨਿਰਮਲ ਕਰ। ਤੇ ਸਾਹਿਬ ਜੀ ਕਹਿ ਰਹੇ ਹਨ, ਗੁਰੂ ਕੇ ਚਰਨਾਂ ਵਿੱਚ ਆ ਕੇ ਜੋ ਸੁੱਖ, ਜੋ ਦਾਤਾਂ ਮਿਲਦੀਆਂ ਨੇ, ਸੰਸਾਰ ਦੇ ਪਦਾਰਥਾਂ ਦੇ ਵਿੱਚ ਨਹੀਂ। ਇਸ ਲਈ ਭਾਗਾਂ ਵਾਲਿਓ, ਗੁਰੂ ਕੇ ਚਰਨਾਂ ਵਿੱਚ ਆ ਕੇ ਜੁੜਿਆ ਕਰੀਏ, ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ, ਲੋਕ ਸੁਖੀਏ, ਪਰਲੋਕ ਸੁਹੇਲੇ ਬਣੀਏ। ਸਤਿਗੁਰਾਂ ਦੇ ਪਾਵਨ ਹੁਕਮ ਨੂੰ ਆਪਣੇ ਹਿਰਦਿਆਂ ਵਿੱਚ ਵਸਾ ਲੈਣਾ। ਭੁੱਲਾਂ ਮੇਰੀਆਂ ਜਾਣ ਕੇ ਖਿਮਾ ਕਰ ਦੇਣੀ। ਸਤਿਗੁਰੂ ਜੀ ਰਹਿਮਤ ਕਰਨ। ਵੱਧ ਤੋਂ ਵੱਧ ਸੰਗਤਾਂ ਗੁਰੂ ਚਰਨਾਂ ਦੀ ਹਾਜ਼ਰੀ ਭਰਿਆ ਕਰੋ ਜੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਆਪ ਜੁੜੋ, ਆਪਣੇ ਬੱਚਿਆਂ, ਸੰਗੀਆਂ, ਸਾਥੀਆਂ ਨੂੰ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੋੜੋ।